ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਨਾਜ਼ ਫੈਸ਼ਨ ਸਾਹਨੇਵਾਲ ਤੋਂ ਜੀ। ਬਹੁਤ ਹੀ ਸੋਹਣਾ ਔਰਗੈਂਜ਼ਾ ਦਾ ਆਰਟੀਕਲ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਮੂਹਰੇ। ਬਹੁਤ ਸੋਹਣੇ ਸੋਹਣੇ light pink, light lavender, light ਫਰੋਜੀ ਤੇ ਲਾਈਟ ਪਿਸਤਾ ਕਲਰ ਲੈ ਕੇ ਆਏ ਆ ਜੀ ਤੁਹਾਡੇ ਕੋਲੇ। ਬਹੁਤ ਸੋਹਣਾ ਸੋਹਣਾ ਆਰਟੀਕਲ ਆ। ਇੱਕ ਸੂਟ ਤੇ ਨਿਗਾਹ ਮਰਵਾਉਣਾ ਤੁਹਾਡੀ। ਬਹੁਤ ਸੋਹਣਾ ਨੈਕ ਬਣਿਆ ਹੋਇਆ ਵਾ ਤੇ ਨੈਕ ਦੇ ਨਾਲ ਸੀਕੁਐਂਸ ਦਾ ਕੰਮ ਹੋਇਆ ਹੋਇਆ। ਬਹੁਤ ਹੀ ਸੋਹਣਾ ਨੈਕ ਲਾਈਨ ਦੀ ਥ੍ਰੈਡ ਲਾਈਨ ਦੇਖੋ, ਬਹੁਤ ਸੋਹਣਾ ਵਰਕ ਆ ਤੇ ਪਲੱਸ ਸੀਕੁਐਂਸ ਦਾ ਵਰਕ ਆ, ਪਲੱਸ ਸੇਮ ਵਰਕ ਆਊਗਾ ਘੇਰੇ ਤੇ, ਘੇਰੇ ਦੇ ਨਾਲ ਵੀ ਸੀਕੁਐਂਸ ਦਾ ਵਰਕ ਹੋਇਆ, ਠੀਕ ਹੈ ਜੀ। ਇਹਦੇ ਨਾਲ ਆਊਗੀ ਤਿੰਨ ਮੀਟਰ ਦੀ ਸਿਲਕ ਦੀ ਬਾਟਮ। ਜੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਆਊਗਾ ਜੀ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੋਊਗਾ ਜੀ। ਦੁਪੱਟੇ ਤੇ ਵੀ ਸਾਰੇ ਤੇ ਵਰਕ ਆਊਗਾ, ਥ੍ਰੈਡ ਵਰਕ ਦੀ ਡਿਟੇਲਿੰਗ ਹੋਊਗੀ ਬਹੁਤ ਸੋਹਣੀ ਤੇ ਫੋਰ ਸਾਈਡ ਕੱਟ ਵਰਕ ਹੋਊਗਾ, ਪਲੱਸ ਸਾਰੇ ਦੁਪੱਟੇ ਤੇ ਆਊਗਾ ਸੀਕੁਐਂਸ ਦਾ ਵਰਕ। ਬਾਜ਼ਾਰ ਦੇ ਵਿੱਚ ਜੇ ਆਪਾਂ ਰੇਟ ਦੀ ਗੱਲ ਕਰੀਏ, ਬਾਜ਼ਾਰ ਦੇ ਵਿੱਚ ਵਿਕਦਾ ਵਾ ਜੀ ਇਹ ਘੱਟੋ ਘੱਟ ਪੱਚੀ ਸੌ ਅਠਾਈ ਸੌ ਰੁਪਏ ਦੀ ਰੇਂਜ 'ਚ। ਨਾਜ਼ ਫੈਸ਼ਨ ਸਾਹਨੇਵਾਲ ਤੇ ਮਿਲਣਾ ਕਿੰਨੇ ਦਾ ਜੀ?
ਪੰਦਰਾਂ ਸੌ ਪੰਜਾਹ ਰੁਪਏ ਦਾ।
ਪੰਜਾਹ ਰੁਪਏ ਦਾ। ਮਿਲਣਾ ਕਿੱਥੇ ਆ?
Naaz Fashion Sahnewal
ਤੇ ਜੀ। ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ like, follow, share. Thank you so much ਜੀ।